ਅੱਜ ਦਾ ਇਹ ਜਿਹੜਾ ਇੰਟਰਵਿਊ ਆ, ਉਹ ਬੜਾ ਸਪੈਸ਼ਲ ਰਹਿਣ ਵਾਲਾ ਵਾ, ਕਿਉਂਕਿ ਅੱਜ ਦੇ ਇਸ ਇੰਟਰਵਿਊ ਦੇ ਵਿੱਚ ਮੇਰੇ ਨਾਲ ਇੱਕ ਔਰਤ ਹੀ ਮੌਜੂਦ ਹੈ। ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਮੈਨੂੰ ਦਸਤਾਰ ਸਜਾਉਣ ਦੇ ਲਈ ਮਜਬੂਰ ਕਰ ਦਿੱਤਾ ਔਰ ਮੈਂ ਵੀ ਸੋਚਿਆ ਕਿ ਮੈਂ ਇਸ ਇੰਟਰਵਿਊ ਦੇ ਲਈ ਸਪੈਸ਼ਲ ਅੱਜ ਦਸਤਾਰ ਸਜਾਉਣੀ ਹੈ।
ਪਹਿਲਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਮੈਂ ਤੁਹਾਨੂੰ ਦਸਤਾਰ 'ਚ ਪਹਿਲੀ ਵਾਰੀ ਦੇਖਿਆ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਬੜੀ ਸੋਹਣੀ ਜੱਚਦੀ ਹੈ ਵੀਰ ਜੀ।
ਤੁਸੀਂ ਗੱਤਕੇ ਦੇ ਵਿੱਚ ਮਹਾਰਤ ਹਾਸਲ ਕੀਤੀ ਹੋਈ ਹੈ, ਇਹ ਕਿਵੇਂ ਸੋਚਿਆ ਕਿ ਗੱਤਕੇ ਦੇ ਵਿੱਚ ਹੀ ਆਉਣਾ ਹੈ?
ਮੈਨੂੰ ਜਿਹੜੀ ਗੱਤਕੇ ਦੀ ਖੇਡ ਹੈ, ਇਹ ਮੇਰੇ ਦਾਦਾ ਜੀ ਨੇ ਮੈਨੂੰ ਮੇਰੇ ਘਰਾਣੇ ਚੋਂ ਮਿਲੀ। ਸਾਡੀ ਪੰਜਵੀਂ ਪੀੜ੍ਹੀ ਇਸ ਵਿਰਾਸਤੀ ਖੇਡ ਨੂੰ ਸਮਰਪਿਤ ਹੈ।
ਜਿਹੜੇ ਨੌਜਵਾਨ ਲੜਕੇ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾਤਰ ਗੱਤਕੇ ਦੇ ਵਿੱਚ ਦੇਖਿਆ ਜਾਂਦਾ ਹੈ ਔਰ ਲੜਕੀਆਂ ਨੂੰ ਕਿਤੇ ਨਾ ਕਿਤੇ ਇਹ ਕਹਿ ਲਈਏ ਜਾਂ ਗਿਣਤੀ ਘੱਟ ਹੁੰਦੀ ਹੈ ਜਾਂ ਲੜਕੀਆਂ ਨੂੰ ਬਿਲਕੁਲ ਨਹੀਂ ਦੇਖਿਆ ਜਾਂਦਾ। ਤਾਂ ਇੱਕ ਬਹੁਤ ਵੱਡਾ ਚੈਲੰਜ ਸੀ ਤੁਹਾਡੇ ਵਾਸਤੇ ਵੀ, ਕਿਉਂਕਿ ਇੱਕ ਲੜਕੀ ਹੋਣ ਦੇ ਬਾਵਜੂਦ ਤੁਸੀਂ ਇਸ ਗੱਤਕੇ ਨੂੰ ਅਪਣਾਇਆ।
ਸਮੇਂ 'ਚ ਮੈਂ ਸਿੱਖਿਆ ਸੀ, ਇੱਥੇ ਸੁਲਤਾਨਪੁਰ ਦੇ ਆਸੇ-ਪਾਸੇ ਕੀ ਪੂਰੇ ਮੈਨੂੰ ਲੱਗਦਾ ਦੁਆਬੇ ਏਰੀਆ ਦੇ ਵਿੱਚ ਕੋਈ ਕੁੜੀ ਨਹੀਂ ਸੀ ਹੁੰਦੀ, ਕਿਸੇ ਲੜਕੀ ਨੇ ਸਿੱਖਿਆ ਨਹੀਂ ਸੀ ਲਈ ਹੋਈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਨਾ ਲੜਕੀਆਂ ਸਿੱਖਦੀਆਂ ਨਹੀਂ ਸਨ। ਮੈਨੂੰ ਵੀ ਦਾਦਾ ਜੀ ਨਾਲ ਬੜੀ ਬੇਨਤੀ ਤਰਲੇ ਮਾਰਨੇ ਪਏ। ਮੇਰੇ ਲਈ ਪਲੱਸ ਪੁਆਇੰਟ ਇਹ ਰਿਹਾ ਕਿ ਜਿਹੜੇ ਸੁਲਤਾਨਪੁਰ 'ਚ ਬਜ਼ੁਰਗ ਲੋਕ ਸੀ ਜਾਂ ਥੋੜੇ ਚਾਲੀ ਤੋਂ ਅਬਵ ਵਾਲੇ, ਉਹਨਾਂ ਨੇ ਬੜਾ ਮੈਨੂੰ ਕਿਹਾ ਕਿ ਬੇਟਾ ਤੁਸੀਂ ਬਹੁਤ ਸੋਹਣਾ ਕਰ ਰਹੇ ਆ, ਬੜਾ ਵਧੀਆ ਲੱਗਾ ਕਿ ਕੋਈ ਬੱਚੀ ਆਈ ਹੈ।
ਹੂੰ ਜੀ, ਹੂੰ
ਜੀ।
ਮੈਂ ਪਿੱਛੇ ਜੇ ਮੇਰੇ ਖਿਆਲ ਨਾਲ ਚੋਰਾਂ ਨੂੰ ਵੀ ਤੁਸੀਂ ਦਬੋਚ ਲਿਆ ਸੀਗਾ ਪਿੱਛੇ ਜੇ, ਉਦੋਂ ਦੀ ਗੱਲ।
ਇਸੇ ਇਸੇ ਚੀਜ਼ ਦੀ ਬਦੌਲਤ, ਕਿਉਂਕਿ ਇੱਕ ਤਾਂ ਖੂਨ ਬੜਾ ਖੌਲਦਾ ਮੇਰਾ, ਮੈਨੂੰ ਉਹ ਚੀਜ਼ ਨੇ ਬੜਾ ਪਿੰਚ ਕੀਤਾ ਕਿ ਮੈਨੂੰ ਮੈਂ ਲੋਕਾਂ ਨੂੰ ਸ਼ਸਤਰ ਵਿੱਦਿਆ ਸਿਖਾਉਣੀ, ਜਾਗਰੂਕ ਕਰਦੀ ਆ ਕਿ ਤੁਸੀਂ ਕਿਵੇਂ ਆਪਣਾ ਆਲਾ ਦੁਆਲਾ ਦੇਖਣਾ, ਕਿਵੇਂ ਆਪਣੇ ਆਪ ਨੂੰ ਸੇਫ ਰੱਖਣਾ।
ਹੂੰ ਬਿਲਕੁਲ। ਹੂੰ
ਤੇ ਮੇਰੀ ਮਾਤਾ ਨੂੰ ਮੇਰੇ ਘਰ ਵੜ ਕੇ ਧੱਕਾ ਦੇ ਗਿਆ ਕੋਈ। ਉਹਨਾਂ ਨੇ ਨਾ ਆਉਂਦਿਆਂ ਪੁਲਿਸ ਨੇ ਜਦੋਂ ਉਤਰੀ ਆ ਪੁਲਿਸ, ਤੇ ਉਹਨਾਂ ਨੇ ਆਉਂਦਿਆਂ ਚੋਰਾਂ ਨੂੰ ਕਹਿੰਦੇ ਓਏ ਤੁਸੀਂ, ਮੈਂ ਹੈਰਾਨ, ਮੈਂ ਉਹਨਾਂ ਨੂੰ ਕਿਹਾ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਤੁਸੀਂ ਤਾਂ ਉਹਨੂੰ ਐ ਪਛਾਣਦੇ ਜਿੱਦਾਂ ਰਿਸ਼ਤੇਦਾਰ ਹੁੰਦਾ।
ਦਲੇਰ ਬਹੁਤ ਹੋ ਤੁਸੀਂ, ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕੀਤੀ।
ਹਾਂ, ਮੈਂ ਇਹਨੇ ਸਾਡੇ ਖੂਨ ਚ ਹੈ ਜੀ, ਇਹ ਖੂਨ ਚ ਹੈ ਦਲੇਰੀ।
ਹੂੰ ਹੂੰ
ਬੱਚੀ ਨੂੰ ਕਿਸੇ ਨੂੰ ਰਾਹ ਵਿੱਚ ਛੇੜਦੇ ਹੋਣਾ, ਮੈਂ ਆਮ ਉੱਤਰ ਕੇ ਲੜ ਪੈਣਾ, ਮੈਂ ਮੁੰਡੇ ਕੁੱਟਣੇ ਸ਼ੁਰੂ ਕਰ ਦੇਣੇ।
ਅੱਛਾ।
ਹਾਂ, ਮੇਰੇ ਭਰਾਵਾਂ ਨੂੰ ਤੇ ਮੇਰੇ ਪਿਤਾ ਜੀ ਨੂੰ ਇਹ ਚੀਜ਼ ਹੁੰਦਾ ਸੀ ਕਿ ਸਾਡੀ ਬੱਚੀ ਦਾ ਕੋਈ ਗਲਤ ਲਾਂਭਾ ਨਹੀਂ ਆਉਂਦਾ।
ਗ੍ਰਸਤ ਜੀਵਨ ਬੜਾ ਜਿਹੜਾ ਉਹ ਜ਼ਰੂਰੀ ਹੁੰਦਾ ਹੈ। ਕਦੀ ਸੋਚਿਆ ਕਦੀ ਵਿਆਹ ਬਾਰੇ ਕਦੀ?
ਪਹਿਲਾਂ ਨਹੀਂ ਸੀ ਸੋਚਦੀ, ਹੁਣ ਕਈ ਵਾਰੀ ਸੋਚਦੀ ਆ ਕਿ ਉਹ ਸਿੱਧੇ ਤੌਰ ਤੇ ਨਹੀਂ ਕਹਿੰਦੇ, ਪਰ ਲੱਗਦਾ ਹੈ।
ਹੂੰ
ਪਰ ਉਹਨਾਂ ਨੂੰ ਵੀ ਪਤਾ ਹੈ ਕਿ ਅਹ
ਜ਼ਰੂਰੀ ਹੈ ਤੁਹਾਡੇ ਹਿਸਾਬ ਦੇ ਨਾਲ ਅਗਰ ਔਰਤ ਦੇ ਵਾਸਤੇ, ਮੈਂ ਇਹ ਨਹੀਂ ਪੁੱਛਦਾ ਤੁਹਾਨੂੰ ਸਿੱਧੇ ਤੌਰ ਤੇ।
ਦੇਖੋ, ਇਹ ਆਪੋ ਆਪਣੀ ਰਾਏ, ਇਸ ਬਾਰੇ ਮੈਂ ਕਹਿ ਨਹੀਂ ਸਕਦੀ ਵੀ ਹਾਂ ਠੀਕ ਆ, ਪ੍ਰਮਾਤਮਾ ਨੇ ਜਿੱਦਾਂ ਦਾ ਦਿੱਤਾ, ਪਰ ਮੇਰੀ ਸੋਚਣੀ ਇਹ ਸੀਗੀ ਕਿ ਮੈਂ ਐਵੇਂ ਰਹਿਣਾ ਹੈ।
ਹੂੰ ਹੂੰ ਕੋਈ ਔਰਤ ਨੂੰ ਸੁਨੇਹਾ ਦੇਣਾ ਚਾਹੁੰਦੇ, ਅੱਜ ਦੀ ਔਰਤ ਨੂੰ ਕਿਸ ਤਰ੍ਹਾਂ ਦੇਖਦੇ ਜਿਹੜੀ ਤੁਸੀਂ ਕਿੱਥੇ ਦੇਖਦੇ ਅੱਜ ਦੀ ਔਰਤ?
ਬਿਲਕੁਲ। ਜਨਨੀ ਜਨਨਾ ਤਾ ਭਗਤ ਜਨ, ਜਾਂ ਜਨ ਸੂਰਵੀਰ, ਨਹੀਂ ਤਾਂ ਜਨਨੀ ਬਾਂਝ ਰਹਿ ਕਾਹੇ ਗਵਾਏ ਨੂਰ। ਬਲਕਿ ਔਰਤ ਨੇ ਜੇ ਜਨਨਾ ਤੇ ਇਹੋ ਜਿਹਾ ਬੱਚਾ ਜਨੇ ਕਿ ਜਿਹੜਾ ਗਾਂਹ ਉਹਦੀ ਵਿਰਾਸਤ ਨੂੰ ਸਾਂਭ ਸਕੇ, ਨਹੀਂ ਤਾਂ ਬਾਂਝ ਰਹੇ।